ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੈਨੇਡਾ ਨੇ ਇੱਕ ਨਵੇਂ express entry draw ਨੂੰ ਆਯੋਜਿਤ ਕੀਤਾ ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸ਼੍ਰੇਣੀ ਵਿੱਚ ਅਪਲਾਈ ਕਰਨ ਲਈ ਇੱਕ ਹਜ਼ਾਰ ਪਚਾਸੀ ਸੱਦਿਆਂ ਦੇ I T A ਜਾਰੀ ਕਰ ਦਿੱਤੇ ਨੇ। ਸੋਲਾਂ ਦਸੰਬਰ ਦੇ ਡਰਾ ਵਿੱਚ ਸੱਤ ਸੌ ਸਤਾਈ ਪੁਆਇੰਟ ਦਾ ਘੱਟੋ ਘੱਟ ਵਿਆਪਕ ranking system C R S score ਦੇਖਿਆ ਗਿਆ, ਜੋ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਰਵਾਏ ਗਏ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਡਰਾ ਨਾਲੋਂ ਬਾਈ ਪੁਆਇੰਟ ਵੱਧ ਹੈ, ਜਿਸ ਵਿੱਚ ਛੇ ਸੌ ਛਿਹੱਤਰ I T A ਦੇ ਪਿਛਲੇ ਡਰਾ ਦੇ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਦਾ ਡਰਾ ਸੀ। ਇਸ ਨੇ ਚਾਰ ਸੌ ਛਿਆਹਠ ਦੇ ਘੱਟੋ ਘੱਟ ਸੀ ਆਰ ਐਸ ਸਕੋਰ ਦੇ ਨਾਲ ਅੱਠ ਸੌ I T A ਜਾਰੀ ਕੀਤੇ ਸਨ। ਤੇ ਇਸ ਸਾਲ ਦੇ ਹੇਠਾਂ ਡਰਾ ਜੋ ਕਰਵਾਏ ਗਏ ਸਨ, ਇਸ ਸਾਲ ਦੇ ਵਿੱਚ ਨੌ ਆਲ ਪ੍ਰੋਗਰਾਮ ਡਰਾ, ਫ੍ਰੈਂਚ ਬੋਲਣ ਵਾਲਿਆਂ ਤੇ ਨਿਸ਼ਾਨਾ ਬਣਾਏ ਗਏ ਗਿਆਰਾਂ ਡਰਾ, ਟਰਾਂਸਪੋਰਟ ਤੇ ਨੌਕਰੀਆਂ ਦਾ ਡਰਾ, ਇੱਕ ਡਰਾ ਖੇਤੀਬਾੜੀ ਖੇਤੀ ਭੋਜਨ ਕਿੱਤਿਆਂ ਦਾ, ਸਿਹਤ ਸੰਭਾਲ ਕਿੱਤਿਆਂ ਤੇ ਕੱਢੇ ਗਏ ਤਿੰਨ ਡਰਾ, ਇੱਕ ਡਰਾ ਐਸ ਟੀ ਈ ਐਮ ਕਿੱਤਿਆਂ ਦੇ ਵਿੱਚ ਤੇ ਚੌਦਾਂ ਪੀ ਐਨ ਪੀ ਡਰਾ, ਦਸ ਸੀ ਈ ਸੀ ਡਰਾ, ਵਪਾਰਕ ਕਿੱਤਿਆਂ ਤੇ ਨਿਸ਼ਾਨਾ ਬਣਾਏ ਗਏ ਦੋ ਡਰਾ। ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ ਦੌਰਾਨ ਉੱਨੀ ਪ੍ਰੋਗਰਾਮ ਦੇ ਜੋ ਡਰਾ ਕੱਢੇ ਗਏ ਸਨ, ਜਿਸ 'ਚ ਪੰਜ ਪੀ ਐਨ ਪੀ ਡਰਾ, ਫ੍ਰੈਂਚ ਬੋਲਣ ਵਾਲਿਆਂ ਵਾਸਤੇ ਛੇ ਡਰਾ, ਸਿਹਤ ਸੰਭਾਲ ਕਿੱਤਿਆਂ ਵਿੱਚ ਤਿੰਨ ਡਰਾ, ਐਸ ਟੀ ਈ ਐਮ ਕਿੱਤਿਆਂ ਵਿੱਚ ਦੋ ਡਰਾ, ਹੁਨਰਮੰਦ ਵਪਾਰ ਦੇ ਵਿੱਚ ਦੋ ਡਰਾ, ਟਰਾਂਸਪੋਰਟ ਦੀਆਂ ਨੌਕਰੀਆਂ ਦੇ ਨਿਸ਼ਾਨੇ ਬਣਾਏ ਗਏ ਦੋ ਡਰਾ, ਖੇਤੀਬਾੜੀ ਤੇ ਭੋਜਨ ਦੇ ਕਿੱਤਿਆਂ ਵਿੱਚ ਦੋ ਡਰਾ, ਇੱਕ ਡਰਾ ਨੈਸ਼ਨਲ ਸਕਿਲਡ ਵਰਕਰ ਦੇ ਵਿੱਚ ਜਿਸ ਨੂੰ ਕੱਢਿਆ ਗਿਆ। I R C C ਨੇ ਪੂਰੇ ਦੋ ਹਜ਼ਾਰ ਬਾਈ ਵਿੱਚ ਪੰਤਾਲੀ ਹਜ਼ਾਰ ਇੱਕ ਸੌ ਪੰਦਰਾਂ ਉਮੀਦਵਾਰਾਂ ਨੂੰ ਸੱਦਾ ਦੇਣ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਛਿਆਹਠ I T A ਜਾਰੀ ਕੀਤੇ। I R C C ਨੇ ਦੋ ਹਜ਼ਾਰ ਇੱਕੀ ਵਿੱਚ ਇੱਕ ਰਿਕਾਰਡ ਜਿਸ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਚਾਰ ਸੌ ਇਕੱਤੀ I T A ਜਾਰੀ ਕੀਤੇ। ਸਾਰੇ ਕੈਨੇਡੀਅਨ ਅਨੁਭਵ ਕਲਾਸ ਅਤੇ ਸੂਬੇ ਨਾਮਜ਼ਦ ਪ੍ਰੋਗਰਾਮ ਉਮੀਦਵਾਰਾਂ ਲਈ ਇਸ ਨੇ ਦੋ ਹਜ਼ਾਰ ਵੀਹ ਵਿੱਚ ਬਣਾਏ ਗਏ ਇੱਕ ਲੱਖ ਤਿਹੱਤਰ ਹਜ਼ਾਰ ਪੰਜਾਹ ਦੇ ਪਿਛਲੇ ਰਿਕਾਰਡ ਨੂੰ ਹਰਾਇਆ। ਤੇ ਕੈਨੇਡਾ ਦੇ ਕੋਲ ਤੇਈ ਦੋ ਹਜ਼ਾਰ ਤੇਈ ਲਈ ਜਿੱਥੇ ਚਾਰ ਲੱਖ ਪੈਂਹਠ ਹਜ਼ਾਰ ਦੇ ਰਿਕਾਰਡ ਇਮੀਗ੍ਰੇਸ਼ਨ ਟੀਚਾ ਸੀ, ਜਿਸ ਨੂੰ ਦੋ ਹਜ਼ਾਰ ਚੌਵੀ ਵਿੱਚ ਚਾਰ ਲੱਖ ਪਚਾਸੀ ਹਜ਼ਾਰ ਸਥਾਈ ਨਿਵਾਸ ਦਾ ਸੱਦਾ ਦੇਣ ਦਾ ਟੀਚਾ ਤੈਅ ਕਰਕੇ ਪਾਰ ਕਰਨ ਦੀ ਯੋਜਨਾ ਹੈ। ਨਵੇਂ ਡਰਾ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਵੇਰੇ ਨੌ ਵੱਜ ਕੇ ਉਨਤਾਲੀ ਮਿੰਟ ਤੇ ਟਰਾਈ ਬ੍ਰੇਕ ਨਿਯਮ ਦੇ ਤਹਿਤ ਲਾਗੂ ਕੀਤੇ ਗਏ। ਜੇਕਰ ਇੱਕ ਤੋਂ ਵੱਧ ਉਮੀਦਵਾਰ ਕੋਲ ਘੱਟੋ ਘੱਟ ਸੀ ਆਰ ਸਕੋਰ ਸਨ, ਤਾਂ ਸਿਰਫ ਉਹਨਾਂ ਨੂੰ ਹੀ ਸੱਦਾ ਦਿੱਤਾ ਗਿਆ ਜਿਨ੍ਹਾਂ ਨੇ ਇਸ ਮਿਤੀ ਅਤੇ ਸਮੇਂ ਤੋਂ ਪਹਿਲਾਂ ਆਪਣੇ express entry ਪ੍ਰੋਫਾਈਲ ਜਮ੍ਹਾਂ ਕਰਵਾਏ। ਇਹ ਦੋ ਹਜ਼ਾਰ ਚੌਵੀ ਚ express entry ਦੇ ਤਹਿਤ ਸੱਦਿਆਂ ਦਾ ਪਚਵੰਜਵਾਂ ਦੌਰ ਸੀ, ਕੁੱਲ ਮਿਲਾ ਕੇ ਤਿੰਨ ਸੌ ਤੀਹਵਾਂ ਦੌਰ ਸੀ ਤੇ ਉਮੀਦਵਾਰਾਂ ਕੋਲ ਆਪਣੀ ਅਰਜ਼ੀਆਂ ਜਮ੍ਹਾਂ ਕਰਾਉਣ ਲਈ ਸੱਠ ਦਿਨਾਂ ਦੀ ਵਿੰਡੋ ਹੁੰਦੀ ਹੈ, ਜਿਸ ਦੀ ਪ੍ਰਤੀਕਿਰਿਆ ਆਮ ਤੌਰ ਤੇ ਛੇ ਮਹੀਨਿਆਂ ਦੀ ਮਿਆਦ ਦੇ ਅੰਦਰ ਅੰਦਰ ਕੀਤੀ ਜਾਂਦੀ ਹੈ। ਵਿਦੇਸ਼ੀ ਕਾਮਿਆਂ ਦੀ ਭਰਤੀ ਦੇ ਲਈ ਰੁਜ਼ਗਾਰਦਾਤਾ ਕੀ ਕਰ ਸਕਦੇ ਨੇ? ਰੁਜ਼ਗਾਰਦਾਤਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਦੇ ਤਹਿਤ ਐਲਐਮਆਈ ਨੂੰ ਨਾਮਜ਼ਦਗੀ ਨੂੰ ਸੁਰੱਖਿਆ ਕਰਨ ਦੇ ਵਿਚਾਰ ਕਰਨ ਲਈ ਉਤਸ਼ਾਹਤ ਕੀਤਾ ਜਾਂਦਾ, ਜੋ ਕਰਮਚਾਰੀਆਂ ਨੂੰ ਲੰਮੇ ਸਮੇਂ ਲਈ ਬਰਕਰਾਰ ਰੱਖਿਆ ਜਾ ਸਕੇ। ਇਮੀਗ੍ਰੇਸ਼ਨ ਡਾਟ ਸੀ ਏ ਤੇ ਵੀ ਕੈਨੇਡੀਅਨ ਰੁਜ਼ਗਾਰਦਾਤਾਵਾਂ ਨੂੰ ਬੇਮਿਸਾਲ ਇਮੀਗ੍ਰੇਸ਼ਨ ਕਾਨੂੰਨੀ ਸੇਵਾਵਾਂ ਪ੍ਰਦਾਨ ਦੀ ਜਿੱਥੇ ਜਾਣਕਾਰੀ ਮਿਲ ਸਕਦੀ ਹੈ। ਤੇ ਉੱਥੇ ਦੱਸ ਦਈਏ ਕਿ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।